ਜੈਂਡਰ ਜਿਹੜਾ ਭਾਈਚਾਰਾ ਹੈਗਾ 트랜스젠ਡਰ ਭਾਈਚਾਰਾ ਹੈਗਾ ਉਹਦੇ ਸਾਰੇ ਹੁਣ ਮਾਮਲੇ ਜਿਹੜੇ ਨੇਗੇ ਉਹ ਉਹਨਾਂ ਸੰਬੰਧੀ ਰੂਲ ਬਣਾਉਣੇ ਉਹਨਾਂ ਸੰਬੰਧੀ ਜਿਹੜੀਆਂ ਵੀ ਸੁਵਿਧਾਵਾਂ ਨੇਗੀਆਂ ਉਹ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਜਿਹੜਾ ਕਰੂਗਾ ਸੋ ਇਹ ਜ਼ਿੰਮੇਵਾਰੀ ਜਿਹੜੀ ਆ ਉਹਨੂੰ ਸੌਂਪੀ ਗਈ ਆ ਔਰ ਇਸ ਤੋਂ ਬਿਨਾ ਸਮਾਜਿਕ ਸੁਰੱਖਿਆ ਦੇ ਤਹਿਤ ਜਿਹੜਾ ਸਾਡੀਆਂ ਬੱਚੀਆਂ ਦੇ ਲਈ ਐ ਸੀਗਾ ਕਿ ਗਮਾੜਾ ਪੂੜਾ ਜਿਹੜੀਆਂ ਇੰਡਸਟਰੀਅਲ ਪਲਾਟ ਕੱਟਦਾਗਾ ਪਹਿਲਾਂ ਤਾਂ ਪੀਐਸਆਈ ਡੀਸੀ ਦੀ ਗੱਲ ਸੀਗੀ ਹੁਣ ਗਮਾਡਾ ਗਲਾਡਾ ਜਿਹੜੀਆਂ ਜਿੰਨੀਆਂ ਵੀ ਅਥਾਰਟिटीज ਜਿਹੜੀਆਂ ਜਾਂ ਪ੍ਰਾਈਵੇਟ ਅਥਾਰਟੀ ਜਿਹੜੀਆਂ ਇੰਡਸਟਰੀਅਲ ਪਾਰਕ ਕੱਟਦੀਆਂ ਨੇਗੀਆਂ ਉਹਨਾਂ ਦੇ ਵੀ ਅੰਦਰ ਅਸੀਂ ਇਹ ਪ੍ਰਵੀਜ਼ਨ ਕੀਤੀ ਆ ਕਿ ਉਹ ਵੀ ਆਪਣੇ ਪਲਾਟ ਦੀ ਬਾਈਫਰਕੇਸ਼ਨ ਕਰ ਸਕਦੇ ਨੇਗੇ ਉਹ ਵੀ ਆਪਣੇ ਪਲਾਟ ਨੂੰ ਵੰਡ ਸਕਦੇ ਨੇ ਪਰ ਲੇਕਿਨ ਛੋਟਾ ਤੋਂ ਛੋਟਾ ਪਲਾਟ ਜਿਹੜਾ ਉਹ 500 ਗਾਜ ਦਾ ਹੋਗਾ ਇਹ ਤੋਂ ਛੋਟਾ ਪਲਾਟ ਨਹੀਂ ਹੋ ਸਕਦਾ ਯਾਨੀ ਜੇ 2000 ਗਾਜ ਦਾ ਪਲਾਂਟ ਆ ਉਹਦੇ ਚਾਰ ਪਲਾਟ ਵੰਡ ਸਕਦੇ ਨੇ ਪਰ ਲੇਕਿਨ ਉਹਨਾਂ ਨੇ ਚਾਰਾਂ ਦੇ ਲਈ ਪੋਸਟਾਂ ਨੇ ਕਿਉਂਕਿ ਹਜੇ ਵੱਖ-ਵੱਖ ਡਿਪਾਰਟਮੈਂਟਾਂ ਨੇ ਆਪਣਾ ਜਿਹੜੀ ਸੂਚੀ ਆ ਉਹ ਦੇਣੀ ਹੈ ਕਿਹਨੇ ਕਿਹਦੇ ਖਾਲੀ ਪੰਜੇ ਨਹੀਂ ਆ ਪਰ ਲੇਕਿਨ ਮੁੱਢਲੇ ਰੂਪ ਵਿੱਚ ਜੇ ਮੈਂ ਇਹ ਗੱਲ ਕਰਾਂ ਤਾਂ 3000 ਤੋਂ ਬਾਅਦ ਪੋਸਟਾਂ ਜਿਹੜੀਆਂ ਆਉਂਦੀਆਂ ਨੇ ਜਿਹੜੀਆਂ ਇੱਕ ਵੱਖਰਾ ਕਾਡਰ ਬਣਾ ਕੇ ਅਸੀਂ ਭਰਤੀ ਕਰਾਂਗੇ ਔਰ ਇਸ ਤੋਂ ਬਿਨਾ ਨਵਾਂ ਜਿਹੜਾ ਜ਼ਿਲ੍ਹਾ ਮਲੇਰਕੋਟਲਾ ਬਣਿਆ ਸੀ ਉਹਦੇ ਅੰਦਰ ਵਿੱਚ ਸਭ ਤੋਂ ਅਹਿਮ ਤੇ ਇੰਪੋਰਟੈਂਟ ਮੈਂ ਜਿਹੜੇ ਤੇ ਕੇ ਮੈਂ ਉਹ ਤੁਹਾਡੇ ਨਾਲ ਸਾਂਝਾ ਕਰ ਰਿਹਾ ਬਹੁਤ ਹੀ ਅਹਿਮ ਫੈਸਲਾ ਲਿਆ ਗਿਆ ਕਿ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜਾ ਸਾਡਾ EMPLOYEES ਸੀਗਾ ਜਿਹੜੇ ਸਾਡੇ ਮੁਲਾਜ਼ਮ ਸੀਗੇ ਉਹਨਾਂ ਦੇ ਲਈ ਇੱਕ ਵੱਖਰਾ ਵਿੰਗ ਜਿਹੜਾ ਬਣਾਇਆ ਗਿਆ ਇੱਕ ਵੱਖਰਾ ਕਾਡਰ ਜਿਹੜਾ ਬਣਾਇਆ ਗਿਆਗਾ ਤਾਂ ਕਿ ਸਾਡਾ ਨੌਜਵਾਨ ਸਾਡਾ ਜਵਾਨੀ ਸਾਡੇ ਮੁੰਡੇ ਕੁੜੀਆਂ ਜਿਹੜੀਆਂ ਨੇਗੀਆਂ ਉਸ ਕਾਡਰ 'ਚ ਭਰਤੀ ਹੋਣ ਕਿਉਂਕਿ ਪਹਿਲਾਂ ਇਹ ਸੀਗਾ ਕਿ ਡੈਪੂਟੇਸ਼ਨ ਤੇ ਜਾਂਦੇ ਸੀਗੇ ਔਰ ਡੈਪੂਟੇਸ਼ਨ ਤੇ ਜਾਣ ਤੋਂ ਬਾਅਦ ਕਈ ਵਾਰੋ ਆਪਣਾ ਡੈਪੂਟੇਸ਼ਨ ਕੈਨਸਲ ਕਰਵਾ ਕੇ ਅਸਾਮੀਆਂ ਖਾਲੀ ਰਹਿ ਜਾਂਦੀਆਂ ਸੀਗੀਆਂ ਔਰ ਦੂਜੇ ਸਟੇਟਾਂ ਤੋਂ ਬੀਬੀਐਮ ਜਿਹੜਾ ਉਹ ਆਪਦਾ ਭਰ ਲੈਂਦਾ ਸੀਗਾ ਔਰ ਸਾਨੂੰ ਆਪਣਾ ਖਰਚਾ ਦੇਣਾ ਪੈਂਦਾ ਸੀ ਪਰ ਲੇਕਿਨ ਹੁਣ ਅਸੀਂ ਵੱਖਰਾ ਜਿਹੜਾ ਕਾਡਰ ਆ ਉਹ ਬਣਾਇਆਗਾ ਪੀਬੀਐਮ ਦੇ ਅੰਦਰ ਚਾਹ ਇਰੀਗੇਸ਼ਨ ਦਾ ਪੀਐਸਪੀਸੀਐਲ ਦਾ ਜਿਹੜੇ-ਜਿਹੜੇ ਡਿਪਾਰਟਮੈਂਟਾਂ ਦੇ ਜਿਹੜੇ ਮੁਲਾਜ਼ਮ ਲੇਗੇ ਉਹ ਜਾਣਦੇ ਸੀਗੇ ਉਥੇ ਡੈਪੂਟੇਸ਼ਨ ਦੇ ਉੱਤੇ ਉਹ ਸਾਰਿਆਂ ਦਾ ਹੁਣ ਅਸੀਂ ਇੱਕ ਵੱਖਰਾ ਕਾਟਰ ਬਣਾ ਦਿੱਤਾ ਗਿਆ ਤਾਂ ਕਿ ਲਗਭਗ 3000 ਤੋਂ ਵੱਧ ਪੋਸਟਾਂ ਜਿਹੜੀਆਂ ਉਹ ਉਹਨਾਂ ਦੀ ਜਿਹ ਭਰੀਆਂ ਬੜੀ ਜਲਦੀ ਭਰੀਆਂ ਜਾਣਗੀਆਂ 3000 ਪੋਸਟਾਂ ਦਾ ਇੱਕ ਵੱਖਰਾ ਕਾਟਰ ਜਿਹੜਾ ਉਹ ਤਿਆਰ ਹੋਇਆ ਜਿਹਦੇ ਅੰਦਰ ਪੀਐਸਪੀਸੀਐਲ ਦੀਆਂ ਪੋਸਟਾਂ ਔਰ ਇਸੇ ਤਰ੍ਹਾਂ ਇਰੀਗੇਸ਼ਨ ਦੀਆਂ ਪੋਸਟਾਂ ਇਹ ਸਾਰੀਆਂ ਪੋਸਟਾਂ ਜਿਹੜੀਆਂ ਉਹ ਜਿਹੜੀਆਂ ਖਾਲੀ ਸੀਗੀਆਂ ਉਹ ਬੜੀਆ ਤਰ੍ਹਾਂ ਜਲਦੀ ਭਰੀਆਂ ਜਾਣਗੀਆਂ ਇਹ ਨਾਲ ਮੈਂ ਸੰਬੰਧ ਪੰਜਾਬ ਦੇ ਅੰਦਰ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਕਿ ਵੱਧ ਤੋਂ ਵੱਧ ਜਿਹੜਾ ਰੋਜ਼ਗਾਰ ਆ ਉਹ ਪੰਜਾਬ ਦੇ ਨੌਜਵਾਨਾਂ ਨੂੰ ਮਿਲੇ ਔਰ ਜਿਵੇਂ ਸਾਰਿਆਂ ਨੂੰ ਪਤਾ ਕਿ ਲਗਭਗ 56000 ਨੌਕਰੀਆਂ ਆਲਰੇਡੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਪਿਛਲੇ ਤਿੰਨਾਂ ਸਾਲਾਂ ਚ ਪੰਜਾਬ ਚ ਦੇ ਚੁੱਕੀ ਆ ਉਸੇ ਤਹਿਤ ਇਹ ਵੀ ਲਗਭਗ 3000 ਤੋਂ ਵੱਧ ਪੋਸਟਾਂ ਨੇ ਕਿਉਂਕਿ ਹਜੇ ਵੱਖ-ਵੱਖ ਡਿਪਾਰਟਮੈਂਟਾਂ ਨੇ ਆਪਣਾ ਜਿਹੜੀ ਸੂਚੀ ਆ ਉਹ ਦੇਣੀ ਆ ਕਿਹਨੇ ਕਿਹਦੇ ਖਾਲੀ ਪੰਨੇ ਨਹੀਂ ਆ ਪਰ ਲੇਕਿਨ ਮੁੱਢਲੇ ਰੂਪ ਵਿੱਚ ਜੇ ਮੈਂ ਗੱਲ ਕਰਾਂ ਤਾਂ 3000 ਤੋਂ ਬਾਅਦ ਪੋਸਟਾਂ ਜਿਹੜੀਆਂ ਆਉਂਦੀਆਂ ਨੇ ਜਿਹੜੀਆਂ ਇੱਕ ਵੱਖਰਾ ਕਾਡਰ ਬਣਾ ਕੇ ਅਸੀਂ ਭਰਤੀ ਕਰਾਂਗੇ ਔਰ ਇਸ ਤੋਂ ਬਿਨਾ ਨਵਾਂ ਜਿਹੜਾ ਜ਼ਿਲ੍ਹਾ ਮਲੇਰਕੋਟਲਾ ਬਣਿਆ ਸੀ ਉਹਦੇ ਅੰਦਰ ਖੇੜ ਵਿਭਾਗ ਦੇ ਅੰਦਰ ਅਸੀਂ ਜਿਹੜੀਆਂ ਨਵੀਆਂ ਤਿੰਨ ਅਸਾਮੀਆਂ ਉਹਨਾਂ ਦੀ ਵੀ ਅੱਜ ਪ੍ਰਵਾਨਗੀ ਜਿਹੜੀ ਆ ਇਸ ਮੰਤਰੀ ਮੰਡਲ ਦੀ ਮੀਟਿੰਗ ਦਿੱਤੀ ਆ ਤੇ ਨਾਲ ਦੀ ਨਾਲ ਮਲੇਰਕੋਟਲਾ ਦਾ ਜਿਹੜਾ ਸਹਿਕਾਰਤਾ ਡਿਪਾਰਟਮੈਂਟ ਆ ਜਿਹੜਾ ਕੋਆਪਰੇਸ਼ਨ ਡਿਪਾਰਟਮੈਂਟ ਆ ਉਹਦੇ ਅੰਦਰ ਰਜਿਸਟਰ ਉਪਰ ਰਜਿਸਟਰ ਇਨਸਪੈਕਟਰਸ ਜਾਂ ਪੋਸਟ ਆਮਲੇਰ ਕੋਲਡ ਦੇ ਅੰਦਰ ਲਗਭਗ 11 ਅਸਾਮੀਆਂ ਜਿਹੜੀਆਂ ਉਹਨਾਂ ਦੀ ਰਚਨਾ ਅਮਨੇਰ ਕੋਲਡਾ ਦੇ ਲਈ ਕੀਤੀ ਗਈ ਆ ਸੋ ਲਗਾਤਾਰ ਮੇਰਾ ਕਹਿਣ ਦਾ ਭਾਵ ਆ ਸਰਕਾਰ ਜਿਹੜੀ ਆ ਉਹ ਲੋਕਾਂ ਦੀਆਂ ਸਹੂਲਤਾਂ ਨੂੰ ਲੈ ਕੇ ਫੈਸਲੇ ਜਿਹੜੀਏ ਲੋਕ ਪੱਕੀ ਲੈ ਰਹੀ ਆ ਇਸ ਤੋਂ ਬਿਨਾ ਜੇ ਮੈਂ ਗੱਲ ਕਰਾਂ ਦੋਰਾਹਾ ਦੇ ਅੰਦਰ ਸੀਐਚਸੀਸੀ ਜਿਹੜਾ ਸਿਵਲ ਹਸਪੀਟਲ ਆ ਦੋਰਾਹਾ ਦੇ ਅੰਦਰ ਉੱਥੇ ਨਵੀਆਂ 51 ਅਸਾਮੀਆਂ ਦੀ ਸਿਰਜਣਾ ਕੀਤੀ ਗਈ ਆ ਔਰ ਇਸ ਦੇ ਨਾਲ ਹੀ ਡੈਂਟਲ ਟੀਚਿੰਗ ਫੈਕਲਟੀ ਪਹਿਲਾਂ ਜਿਹੜੀ ਮੈਡੀਕਲ ਟੀਚਿੰਗ ਫੈਕਲਟੀ ਸੀ ਹੁਣ ਡੈਂਟਲ ਟੀਚਿੰਗ ਫੈਕਲਟੀ ਦੀ ਜਿਹੜੀ ਏਜ ਆ ਉਹ 62 ਸਾਲ ਤੋਂ ਵਧਾ ਕੇ 65 ਸਾਲ ਕੀਤੀ ਗਈ ਆ ਔਰ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਸਾਨੂੰ ਜਿਹੜਾ ਐਕਸਪੀਰੀਅੰਸ ਸਾਡਾ ਸਟਾਫ ਜਿਹੜੇ ਸਾਡੇ ਪ੍ਰੋਫੈਸਰ ਨੇ ਜਿਨ੍ਹਾਂ ਦਾ ਇੱਕ ਲੰਬਾ ਸਮਾਂਗਾ ਉਹਨਾਂ ਦੇ ਸਵਾਬਾਂ 'ਚ ਅਸੀਂ ਵਾਅਦਾ ਕੀਤਾ ਗਾ ਔਰ ਤੇ ਅਨਸਾਰ ਉਹਨੂੰ ਹੋਰ ਜਿਹੜੇ ਪੜਾਉਣ ਨੂੰ ਮਿਲਗੇ ਇਸ ਤੋਂ ਬਿਨਾ ਸੀਡੀਪੀ ODਆ ਪੰਜਾਬ ਚਾਈਲਡ ਡਿਵੈਲਪਮੈਂਟ ਪ੍ਰੋਜੈਕਟ ਆਫਸ ਜਿਹਨੂੰ ਆਪਾਂ ਕਹਿੰਦੇ ਆਂ ਸੀਡੀਪੀਓ ਉਹਦੀਆਂ ਵੀ 16 ਅਸਾਮੀਆਂ ਜਿਹੜੀਆਂ ਉਹ ਅਸੀਂ ਮੋੜ ਸਰਜੀਤ ਕੀਤੀਆਂ ਨੇ ਵੀ ਬੜੀ ਜਲਦੀ ਜਿਹੜੀਆਂ ਭਰੀਆਂ ਜਾਣੀਆਂ ਇਹ ਬਹੁਤ ਸਾਰੇ ਅਹਿਮ ਫੈਸਲੇ ਜਿਹੜੇ ਅੱਜ ਲੈ ਗਿਆ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਅਸੀਂ ਲਗਾਤਾਰ ਲਗਾਤਾਰ ਜਿਹੜਾ ਸਾਡਾ ਇੰਡਸਟਰੀ ਡਿਪਾਰਟਮੈਂਟ ਆ ਜਾਂ ਸਾਡਾ ਜਿਹੜਾ ਹਾਊਸਿੰਗ ਡਿਪਾਰਟਮੈਂਟ ਆ ਉਹਦੇ ਅੰਦਰ ਕਾਫੀ ਸਾਰੀਆਂ ਅਸੀਂ ਸੌਦਾ ਕੀਤੀਆਂ ਨੇ ਮੈਂ ਜੇ ਮੈਂ ਗੱਲ ਕਰਾਂ ਉਹਨਾਂ ਸੌਦਾਂ ਦੀ ਉਹਨਾਂ ਵਿੱਚੋਂ ਸਭ ਤੋਂ ਬਾਅਦ ਪਹਿਲਾਂ ਕੀ ਸੀਗਾ ਕਿ ਪੀਐਸ ਆਈਡੀਸੀ ਜਿਹੜਾ ਡਿਪਾਰਟਮੈਂਟ ਆ ਜਿਹੜਾ ਕਿ ਇੰਡਸਟਰੀ ਨੂੰ ਦੇਖਦਾਗਾ ਉਸ ਡਿਪਾਰਟਮੈਂਟ ਦੇ ਅੰਦਰ ਅਸੀਂ ਪਲਾਂਟਾਂ ਦਾ ਪਲਾਟਾਂ ਦੀ ਜਿਹੜੀ ਆ ਉਹਨਾਂ ਦਾ ਉਹਨਾਂ ਦੀ ਵੰਡ ਦਾ ਫੈਸਲਾ ਕੀਤਾ ਸੀਗਾ ਕਿ ਜੇਕਰ 2000 ਗਾਜੇ ਦਾ ਪਲਾਟ ਆ ਤਾਂ ਉਹ 1000 ਗਾਜੇ ਬੰਨਿਆ ਜਾ ਸਕਦਾ ਹੈ ਪਰ ਲੇਕਿਨ ਇਹ ਜਿੱਕੇ ਫਾਸਲਾ ਰਹਿ ਗਿਆ ਸੀਗਾ ਕਿ ਗਮਾਡਾ ਪੂਡਾ ਜਿਹੜੀਆਂ ਅ ਇੰਡਸਟਰੀਅਲ ਪਲਾਟ ਕੱਟਦਾਗਾ ਪਹਿਲਾਂ ਤਾਂ ਪੀਐਸਆਈ ਡੀਸੀ ਦੀ ਗੱਲ ਸੀਗੀ ਹੁਣ ਗਮਾਡਾ ਗਲਾਡਾ ਜਿਹੜੀਆਂ ਜਿੰਨੀਆਂ ਵੀ ਅਥਾਰਟिटीज ਜਿਹੜੀਆਂ ਜਾਂ ਪ੍ਰਾਈਵੇਟ ਅਥਾਰਟੀ ਜਿਹੜੀਆਂ ਇੰਡਸਟਰੀਅਲ ਪਾਰਕ ਕੱਟਦੀਆਂ ਨੇਗੀਆਂ ਉਹਨਾਂ ਦੇ ਵੀ ਅੰਦਰ ਅਸੀਂ ਇਹ ਪ੍ਰੋਵੀਜ਼ਨ ਕੀਤੀ ਆ ਕਿ ਉਹ ਵੀ ਆਪਣੇ ਪਲਾਟ ਦੀ ਬਾਈਫਰਕੇਸ਼ਨ ਕਰ ਸਕਦੇ ਨੇਗੇ ਉਹ ਵੀ ਆਪਣੇ ਪਲਾਟ ਨੂੰ ਵੰਡ ਸਕਦੇ ਨੇ ਪਰ ਲੇਕਿਨ ਛੋਟਾ ਤੋਂ ਛੋਟਾ ਪਲਾਟ ਜਿਹੜਾ ਉਹ 500 ਕਾਇਦਾ ਹੋਗਾ ਇਹ ਦੂ ਛੋਟਾ ਪਲਾਟ ਨਹੀਂ ਹੋ ਸਕਦਾ ਯਾਨੀ ਜੇ 2000 ਕਾਇਦਾ ਪਲਾਟ ਆ ਉਹਦੇ ਚਾਰ ਪਲਾਟ ਵੰਡ ਸਕਦੇ ਨੇ ਪਰ ਲੇਕਿਨ ਉਹਨਾਂ ਨੇ ਚਾਰਾਂ ਦੇ ਲਈ ਇਹ ਉਹਨੂੰ ਜਿਹੜਾ ਹੈਗਾ ਜਿਹੜਾ ਵੀ ਮਾਲਕ ਹੋਊਗਾ ਅੰਦਰ ਹੋਊਗਾ ਉਹਨੂੰ ਇਹ ਇਨਸ਼ੋਰ ਕਰਨਾ ਪਊਗਾ ਕਿ ਚਾਰਾਂ ਦੇ ਲਈ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੁੰਦਾਗਾ ਯਾਨੀ ਕਿ ਚੌੜੀ ਸੜਕ ਜੋ ਵੀ ਪ੍ਰੋਵੀਜ਼ਨ ਆ ਉਹ ਲਾਗੂ ਰਹਿਣੀ ਚਾਹੀਦੀ ਆ ਇਹ ਵੀ ਇੱਕ ਮੈਂ ਸਮਝਦਾ ਇੱਕ ਬਹੁਤ ਹੀ ਵੱਡਾ ਤੇ ਅਹਿਮ ਫੈਸਲਾ ਅੱਜ ਸਰਕਾਰ ਨੇ ਲਿਆਗਾ ਔਰ ਇਸ ਤੋਂ ਬਿਨਾ ਜਿਹੜਾ ਇੱਕ ਹੋਰ ਅਹਿਮ ਫੈਸਲਾ ਪੰਜਾਬ ਸਰਕਾਰ ਨੇ ਲਿਆਗਾ ਕਿ ਪੰਜਾਬ ਦੇ ਅੰਦਰ ਇੱਕ ਨਵੀਂ ਜਿਹੜੀ ਆ ਲੋ ਇੰਪੈਕਟ ਗ੍ਰੀਨ ਹੈਬਿਟੈਟਸ ਇੱਕ ਜਿਨੂੰ ਆਪਾਂ ਕਹਿੰਦੇ ਡੀ ਲਿਸਟ ਪ੍ਰਾਪਰਟੀਆਂ ਜਿਹੜੀਆਂ ਡੀ ਲਿਸਟਡ ਪ੍ਰਾਪਰਟੀਆਂ ਸੀ ਪੰਜਾਬ ਦੀਆਂ ਉਹਨਾਂ ਦੇ ਅੰਦਰ ਅਸੀਂ ਅਲਾਉਕ ਕੀਤਾਗਾ ਜਿੱਕਰ 4000 ਗਜ ਦਾ ਸੌਰੀ 4000 ਸਕਰ ਫੀਟ ਉਹਦੇ ਕੋਲ ਜਗਾ ਕੀਤਾ ਉਹ ਤੋਂ 400 ਸਕੂਅਰ ਫੀਟ ਜਗਾ ਦੇ ਦੇ ਅੰਦਰ ਆਪਣਾ ਜਿਹੜਾ ਉਹ ਘਰ ਬਣਾ ਸਕਦਾ ਹੈਗਾ ਸੋ ਇਹ ਡੀ ਲਿਸਟਡ ਪ੍ਰਾਪਰਟੀਆਂ ਦੇ ਅੰਦਰ ਪ੍ਰੋਵੀਜ਼ਨ ਕੀਤੀ ਆ ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਨੂੰ ਪੰਜਾਬ ਦਾ ਉਹ ਇਲਾਕਾ ਜਿਹੜਾ ਕਿ ਅਧੂਰਾ ਪਿਆ ਸੀ 400 ਵਰਗ ਗੱਜ ਜਿਹੜਾ ਪਰ ਲੇਕਿਨ ਇਹ ਆ ਕਿ 400 ਵਰਗ ਗੱਜ ਤੋਂ ਘੱਟ ਉਹ ਪਲਾਟ ਨਹੀਂ ਹੋਣਾ ਚਾਹੀਦਾ 400 ਗੱਜ ਦੇ ਅੰਦਰ ਸਿਰਫ 400 4000 ਗੱਜ ਦੇ ਅੰਦਰ ਸਿਰਫ 400 ਸੋ ਇਹਦੇ ਨਾਲ ਹੋਰ ਜਿਹੜੀਆਂ ਸ਼ਰਤਾਂ ਨੇਗੀਆਂ ਉਹ ਜਿਹੜੀਆਂ ਆਲਰੇਡੀ ਲੱਗੀਆਂ ਹੁੰਦੀਆਂ ਲੱਗੀਆਂ ਰਹਿਣਗੀਆਂ ਸੋ ਇਹ ਵੱਡਾ ਜਿਹੜਾ ਅੱਜ ਫੈਸਲਾ ਹੋਇਆਗਾ ਸੋ ਇਸੇ ਤਰ੍ਹਾਂ ਜੇ ਮੈਂ ਮੈਂ ਕਿਹਾਗਾ ਕਿ ਪਹਿਲਾ ਉਦਯੋਗਿਕ ਪਲਾਟਾਂ ਦੇ ਅੰਦਰ ਉਹਦੇ ਜਦੋਂ ਪਲਾਟਾਂ ਨੂੰ ਵੱਢਣਗੇ ਤਾਂ ਉੱਥੇ 50 ਰੁਪਏ ਘਟੋ-ਘਟ ਜਿਹੜਾ ਉਹਨੂੰ ਗਜ ਦੇ ਹਿਸਾਬ ਦੇ ਨਾਲ ਸਰਕਾਰ ਨੂੰ ਵੀ ਅਦਾਇਗੀ ਕਰਨੀ ਹੋਊਗੀ ਇਸ ਤੋਂ ਬਿਨਾ 50 ਰੁਪਏ 50 ਰੁਪਏ ਪ੍ਰਤੀ ਘਰ ਕਿਉਂਕਿ ਪਲਾਟ ਤਾਂ ਉਹਦਾ ਹੀ ਹੈ ਤੇ ਇਸ ਤੋਂ ਬਿਨਾ ਜਿਹੜੇ ਸਮਾਜਿਕ ਸੁਰੱਖਿਆ ਇਸਤਰੀ ਅਤੇ ਬਾਲ ਵਿਕਾਸ ਡਿਪਾਰਟਮੈਂਟ ਦੇ ਅੰਦਰ ਕਾਫੀ ਸਾਰੇ ਐਮ ਫੈਸਲੇ ਲਾਗੇ ਜਿੰਨਾਂ ਵਿੱਚ ਟਰਾਂਸ ਜੈਂਡਰ ਜਿਹੜਾ ਭਾਈਚਾਰਾ ਹੈਗਾ ਟਰਾਂਸ ਜੈਂਡਰ ਭਾਈਚਾਰਾ ਹੈਗਾ ਉਹਦੇ ਸਾਰੇ ਹੁਣ ਮਾਮਲੇ ਜਿਹੜੇ ਲੱਗੇ ਉਹ ਉਹਨਾਂ ਸੰਬੰਧੀ ਰੂਰ ਬਣਾਉਣੇ ਉਹਨਾਂ ਸੰਬੰਧੀ ਜਿਹੜੀਆਂ ਵੀ ਸੁਭ ਸੁਵਿਧਾਵਾਂ ਲਗੀਆਂ ਉਹ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਜਿਹੜਾ ਕਰੂਗਾ ਸੋ ਜਿੰਮੇਵਾਰੀ ਜਿਹੜੀ ਆ ਉਹਨੂੰ ਸੌਂਪੀ ਗਈ ਆ ਔਰ ਇਸ ਤੋਂ ਬਿਨਾ ਸਮਾਜਿਕ ਸੁਰੱਖਿਆ ਦੇ ਤਹਿਤ ਜਿਹੜਾ ਸਾਡੀਆਂ ਬੱਚੀਆਂ ਦੇ ਲਈ ਸੈਨੇਟਰੀ ਨੈਪਕਿਨ ਜਿਹੜੇ ਨੇਗੇ ਉਹ ਵੀ ਅਸੀਂ ਬੜੀ ਜਲਦੀ ਖਰੀਦ ਕੇ ਜਿਹੜਾ ਲਗਭਗ 50 ਕਰੋੜ ਤੋਂ ਉੱਪਰ ਦਾ 53 ਕਰੋੜ ਰੁਪਏ ਦੇ ਨੇਗੇ ਉਹ ਅਸੀਂ ਸਾਡੀਆਂ ਜਿਹੜੀਆਂ ਆ ਆਂਗਣਵਾੜੀ ਵਰਕਰਸ ਨੇ ਉਹਨਾਂ ਦੇ ਰਾਹੀਂ ਗਰੀਬ ਬੱਚੀਆਂ ਨੂੰ ਇਹ ਸੈਨੇਟਰੀ ਨੈਪਕਿਨ ਪੈਡ ਜਿਹੜੇ ਅਸੀਂ ਦੇਵਾਂਗੇ ਤਾਂ ਕਿ ਉਹ ਜਿਹੜਾ ਅਛਾ ਤਰੀਕੇ ਨਾਲ ਆਪਣਾ ਜੀਵਨ ਬਸਰ ਕਰ ਸਕਣ ਇਸ ਤਰ੍ਹਾਂ ਇਸ ਤੋਂ ਪਹਿਲਾਂ ਮੈਂ ਦੱਸ ਚੁੱਕਿਆ ਕਿ 16 ਸਾਮੀਆਂ ਜਿਹੜੀਆਂ ਨੇ ਉਹ ਪੀਪੀਐਸਸੀ ਰਾਹੀਂ ਸੀਡੀਪੀਓ ਅਹੁਦਾ ਭਰਨ ਦਾ ਫੈਸਲਾ ਕੀਤਾਗਾ ਔਰ ਦੁਰਾਹਾ ਦੇ ਅੰਦਰ 30 ਬੈੱਡ ਵਾਲੇ ਹਸਪੀਟਲ ਚ 51 ਪੋਸਟਾਂ ਦੀ ਰਚਨਾ ਕੀਤੀ ਗਈ ਹੈ ਤੇ ਇਹ ਅੱਜ ਮੈਂ ਸਮਝਦਾ ਅਹਿਮ ਫੈਸਲੇ ਸਰਕਾਰ ਵੱਲੋਂ ਲੈ ਗਏ ਨੇ ਇਸ ਤੋਂ ਬਿਨਾ ਇੱਕ ਹੋਰ ਅਹਿਮ ਫੈਸਲਾ ਕਿ ਐਡੀਸ਼ਨਲ ਪ੍ਰਿੰਸੀਪਲ ਜੱਜ ਫੈਮਿਲੀ ਕੋਰਟ ਦੀ ਅਦਾਲਤ ਜਲੰਧਰ ਦੇ ਲਈ 6 ਜਿਹੜੀਆਂ ਅਸਾਮੀਆਂ ਲਗੀਆਂ ਉਹਨਾਂ ਦੀ ਵੀ ਪ੍ਰਵਾਨਗੀ ਦਿੱਤੀ ਗਈ ਆ ਇਸ ਤੋਂ ਬਿਨਾ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਇਹ ਜਿਹੜਾ 350ਵਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਅਸੀਂ ਮਨਾ ਰਹੇ ਆ ਦਿਹਾੜਾ ਮਨਾ ਰਹੇ ਆ ਉਹਨਾਂ ਦਾ ਤੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਅੰਦਰ ਫੰਕਸ਼ਨ ਜਾਰੀ ਰਹਿਣਗੇ ਸੋ ਉਸ ਦੇ ਅੰਦਰ ਅਸੀਂ ਇੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਬੁਲਾਉਣ ਦਾ ਫੈਸਲਾ ਕੀਤਾ ਗਿਆ ਸ਼੍ਰੀ ਗੁਰਤੇਗ ਬਾਹਦਰ ਜੀ ਨੂੰ ਸਮਰਪਿਤ ਇਹ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਵਿਸ਼ੇਸ਼ ਸੈਸ਼ਨ ਇਹ 24 11 2025 ਨੂੰ 24 11 2025 ਨੂੰ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਮਨਾਇਆ ਜਾਊਗਾ ਔਰ ਉੱਥੇ ਉਸ ਦਿਨ ਮੈਂ ਸਮਝਦੇ ਸਾਰੇ ਜਿਹੜੇ ਰੂਨਲ ਰੈਗੂਲੇਸ਼ਨ ਜਿਹੜੇ ਜਨਰਲ ਅਜਰਾਹ ਚੁੰਦੇ ਨੇ ਉਹ ਨਹੀਂ ਹੋਣਗੇ ਔਰ ਸਿਰਫ ਔਰ ਸਿਰਫ ਸ਼੍ਰੀ ਗੁਰਤੇਗ ਬਾਹਦਰ ਜੀ ਨੂੰ ਸਮਰਪਿਤ ਜਿਹੜੇ ਅ ਡਿਸਕਸ਼ਨ ਵਿਚਾਰਾਂ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਉਹਨਾਂ ਦੇ ਜੀਵਨ ਨੂੰ ਲੈ ਕੇ ਉਹਨਾਂ ਦੀ ਕੰਟਰੀਬਿਊਸ਼ਨ ਨੂੰ ਲੈ ਕੇ ਉਹਨਾਂ ਦੇ ਜੀਵਨ ਬਾਰੇ ਜਿਹੜੀ ਚਰਚਾ ਕੀਤੀ ਜਾਊਗੀ ਸਪੈਸ਼ਲ ਸੈਸ਼ਨ ਜਿਹੜਾ ਮੈਂ ਸਮਝਦਾ ਪਹਿਲੀ ਵਾਰ ਹੋ ਰਿਹਾ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਅਨੰਦਪੁਰ ਸਾਹਿਬ ਇਹ ਸਮਾਗਮ ਹੋ ਰਿਹਾ ਨਹੀਂ ਸਾਰੇ ਸਮਾਗਮ ਪੁਰਾਣੀਆਂ ਸਰਕਾਰਾਂ ਨੇ ਚੰਡੀਗੜ੍ਹ ਕੀਤੇ ਸੀ ਪਰ ਲੇਕਿਨ ਅਸੀਂ ਪਵਿੱਤਰ ਜਿਹੜੀ ਧਰਤੀ ਆ ਉੱਥੇ ਬਣਾਉਣ ਦਾ ਅ ਫੈਸਲਾ ਕੀਤਾਗਾ ਉਥੇ ਜਿਹੜਾ ਕਰਨ ਦਾ ਫੈਸਲਾ ਕੀਤਾਗਾ ਤਾਂ ਕਿ ਸਾਰਿਆਂ ਨੂੰ ਸਾਰੇ ਦੇਸ਼ਵਾਸੀਆਂ ਨੂੰ ਵਿਦੇਸ਼ਾਂ ਵਿੱਚ ਦੇ ਲੋਕਾਂ ਨੂੰ ਦੁਨੀਆ ਭਰ ਨੂੰ ਅਸੀਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਨਾਲ ਉਹਨਾਂ ਦੇ ਬਲੀਦਾਨ ਦੇ ਨਾਲ ਨੂੰ ਦੱਸ ਸਕੀਏ ਕਿ ਕਿੰਨਾ ਵੱਡਾ ਬਲੀਦਾਨ ਜਿਹੜਾ ਉਹ ਦੇਸ਼ ਦੇ ਲਈ ਕੌਮ ਦੇ ਲਈ ਲੋਕਾਂ ਦੇ ਲਈ ਸ਼੍ਰੀ ਗੁਰਤੇਗ ਬਹਾਦਰ ਜੀ ਨੇ ਕੀਤਾ ਸੀਗਾ ਬਹੁਤ ਬਹੁਤ ਧੰਨਵਾਦ